40 ਸਾਲਾਂ ਤੋਂ ਕਰਤਾਰ ਕਲੋਨੀ ਨਾਬਾ ਜਿਹਨੂੰ ਪਿੰਡ ਵੀ ਕਿਹਾ ਜਾਂਦਾ ਹੈ ਨਾਬੇ ਦੇ ਨਾਲ ਹੀ ਅਟੈਚ ਹੈ ਕਰਤਾਰ ਕਲੋਨੀ ਨਾਬਾ ਪਿੰਡ ਇੱਥੇ ਲੰਗਰ ਚਲਾਇਆ ਜਾਂਦਾ ਸਵਾ ਦੇ ਦਿਨਾਂ ਦੇ ਵਿੱਚ ਪਿਛਲੇ 40 ਸਾਲਾਂ ਤੋਂ ਦਾਲ ਫੁਲਕਾ ਪਕੌੜੇ ਅੱਜ ਕੜੀ ਚਾਵਲ ਲੱਸੀ ਲਗਾਤਾਰ ਲੰਗਰ ਚੱਲਦਾ ਹੈ ਇਹ ਗੱਲਬਾਤ ਕਰਾਵਾਂਗੇ ਹਰਵਿੰਦਰ ਭਾਈ ਖੜਾ ਹੋਰ ਵੀਰ ਖੜੇ ਨੇ ਸਾਰਿਆਂ ਨਾਲ ਗੱਲਬਾਤ ਕਰਾਵਾਂਗੇ ਨਾ ਕਰ ਨਾ ਚਲੋ ਜਿੱਤੀ ਬੋਲਣਾ ਫੇਟਣੀ ਹੋਣੀ ਹੈ ਅਜੋ ਠੰਡ ਦੇ ਵਿੱਚ ਲੱਸੀ ਚਲਾਈ ਜਾਂਦੀ ਹੈ ਕਹਿਣਾ ਸਾਡਾ ਸਮਝਿਆ ਕਰ कांड ਹੋ ਜਾਣੀ ਹਾਂਜੀ ਰਵਿੰਦਰ ਬਾਈ ਜੀ ਕਿੰਨੇ ਸਾਲਾਂ ਤੋਂ ਲੰਗਰ ਚੱਲ ਰਿਹਾ ਤੇ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਤਾਂ ਇਹ ਮੈਂ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਪਿੰਡ ਦਾ ਨਾਮ ਹੈਗਾ ਇੱਕ ਤਾਰ ਕਲੋਨੀ ਪਿੰਡ ਨਾਬਾ ਸਾਡਾ ਇਹ ਲੰਗਰ ਪਿਛਲੇ 40 ਸਾਲ ਤੋਂ ਚੱਲ ਰਿਹਾ ਜੀ ਅੱਜ ਇਹ 40ਵਾਂ ਲੰਗਰ ਹੈ ਜੀ ਤੇ ਜਿਸ ਦੇ ਵਿੱਚ ਸਾਡਾ ਸਾਰਾ ਪਿੰਡ ਸਾਰਾ ਨਗਰ ਇਹਦੇ ਵਿੱਚ ਸਹਿਯੋਗ ਕਰਦਾ ਸਾਡੇ ਸੇਵਾਦਾਰਾਂ ਦੇ ਵਿੱਚ ਏ 5 ਸਾਲ ਦੇ ਬੱਚੇ ਤੋਂ ਲੈ ਕੇ 80 ਸਾਲ ਦੇ ਬਜ਼ੁਰਗ ਤੱਕ ਸਾਡੇ ਸੇਵਾਦਾਰ ਨੇ ਸਾਡੀ ਕਮੇਟੀ ਅੱਡ ਬਣੀ ਹੋਈ ਆ ਸਾਡੇ ਸੇਵਾਦਾਰ ਜਿਹੜੇ ਨੇ ਵਲੰਟੀਅਰ ਉਹ ਕਮੇਟੀ ਦੇ ਨਾਲ ਪੂਰਾ ਮੋਢਾ ਮੋਢਾ ਜੋੜ ਕੇ ਚੱਲ ਰਹੇ ਨੇ ਸਾਡੇ ਪਿੰਡ ਦਾ ਪੂਰਾ ਭਾਈਚਾਰਾ ਸਾਡੇ ਨਾਲ ਮਹੰਤ ਜੀ ਖੜੇ ਨੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਇਹ ਐਕਸ ਸਰਵਿਸਮੈਨ ਤੇ ਖੜੇ ਨੇ ਸਾਡਾ ਪਿੰਡ ਦਾ ਹਰ ਰੇ ਸਾਡੇ ਨਾਲ ਅਰਜੁਨਵਾੜੀ ਇਹ ਸਾਡੇ ਚਾਚਾ ਜੀ ਖੜੇ ਨੇ ਸਾਡਾ ਇਹ ਪਿੰਡ ਜਿਹੜਾ ਹੀ ਇੱਕ ਤੁਸੀਂ ਇਹਨੂੰ ਮਿਸਾਲ ਦੇ ਤੌਰ ਤੇ ਲੈ ਲਖ ਦਿਓ ਪਿੰਡ ਨੂੰ ਭਾਈਚਾਰੇ ਦੇ ਤੌਰ ਤੇ ਸਾਡੇ ਪਿੰਡ ਨੂੰ ਤੁਸੀਂ ਦੇਖ ਸਕਦੇ ਹੋ ਲੰਗਰ ਦੀ ਗੱਲ ਕਰੀਏ ਤਾਂ ਸਵਾ ਦੇ ਤਿੰਨੇ ਦਿਨ ਲੰਗਰ ਚੱਲਦਾ ਹੈ ਸਵਾ ਦੇ ਤਿੰਨੇ ਦਿਨ ਲੰਗਰ ਚੱਲਦਾ ਜਿਵੇਂ ਅੱਜ ਮਾੜਾ ਜਾਂ ਮੌਸਮ ਥੋੜਾ ਹੋਰ ਹੈ ਇਹ ਰਾਸ਼ਨ ਵੱਜ ਗਈ ਹੋ ਸਕਦਾ ਕੱਲ ਨੂੰ ਵੀ ਚਲਾਈਏ ਹੋ ਸਕਦਾ ਇੱਕ ਹੋਰ ਤੋਂ ਉਹਨਾਂ ਨੂੰ ਮਿਲਿਆ ਕਿ ਨਹੀਂ ਲੱਸੀ ਵੀ ਚਲਾਉਣੀ ਹੈ ਤੁਸੀਂ ਲੱਸੀ ਤੇ ਚਾਹ 24 ਘੰਟੇ ਠੰਡ 'ਚ ਲੱਸੀ ਕੰਤ ਨੂੰ ਤੇ ਕੋਈ ਠੰਡ ਦੇ ਵਿੱਚ ਲੱਸੀ ਏ ਆ ਇਹ ਪ੍ਰਸ਼ਾਸਨ ਦੇ ਮਾੜੇ ਹਾਲਾਤ ਨੇ ਸਾਡਾ ਅੱਠ ਪਿੰਡਾਂ ਦਾ ਪੀਣ ਵਾਲਾ ਪਾਣੀ ਖਰਾਬ ਹੈ ਠੀਕ ਹੈ ਜਿਹਦੇ ਕਰਕੇ ਅਸੀਂ ਲੱਸੀ ਚਲਾਉਣੀ ਆ ਲੱਸੀ ਅਸੀਂ ਤੰਘੇੜਾ ਸਾਹਿਬ ਗੁਰੂ ਘਰ ਤੋਂ ਲਿਆਉਣਾ ਸਿੱਸਰ ਗੁਰੂ ਘਰ ਤੋਂ ਲਿਆਉਣੀ ਆ ਉਧਰ ਸ਼ਿਟਾ ਵਾਲੇ ਗੁਰੂ ਘਰ ਤੋਂ ਲਿਆਉਣੀ ਆ ਉਹਨਾਂ ਦਾ ਪੀਣ ਵਾਲਾ ਪਾਣੀ ਠੀਕ ਆ ਸਾਡੇ ਪਿੰਡ ਦਾ ਪਾਣੀ ਪੀਣ ਵਾਲਾ ਖਰਾਬ ਆ ਅਸੀਂ ਲੱਸੀ ਚਲਾਉਣਾ ਲੇਕਿਨ ਲੱਸੀ ਦੇ ਵਿੱਚ ਗਰਮ ਪਾਣੀ ਜੀਰਾ ਕਾਲੀਆਂ ਮਿਰਚਾਂ ਤੇ ਹੋਰ ਆਯੁਰਵੈਦਿਕਾ ਅਸੀਂ ਪਾ ਕੇ ਉਸ ਦੀ ਜਿਹੜੀ ਠਾਰ ਠਾਰ ਨੂੰ ਤੋੜ ਕੇ ਅਸੀਂ ਲੱਸੀ ਮਤਲਬ ਪਾਣੀ ਖਰਾਬ ਹੋਣ ਦੇ ਕਾਰਨ ਲੱਸੀ ਚਲਾਉਂਦੇ ਹਾਂ ਹਾਂਜੀ ਹਾਂ ਹਾਂਜੀ ਠੀਕ ਹੈ ਤੇ ਹੋਰ ਕਾਹਦਾ ਕਾਹਦਾ ਲੰਗਰ ਲੱਗਦਾ ਜੀ ਦਾਲ ਫੁਲਕੇ ਦਾ ਦਾਲ ਫੁਲਕਾ ਤੇ ਮਿਕਸ ਸਬਜ਼ੀ ਚੱਲਦੀ ਹੈ ਜੀ ਠੀਕ ਜਣੇ ਇਹ ਚਨੇ ਜੀ ਰਾਜਮਾ ਚੌਲ ਵੀ ਚੱਲੇ ਨੇ ਰਾਜਮਾ ਸਬਜ਼ੀ ਵੀ ਚੱਲੀ ਹੈ ਰਾਜਮਾ ਫੁਲਕਾ ਮਿੱਠੇ ਮਿੱਠੇ ਚੌਲ ਚੱਲੇ ਨੇ ਦੇਖ ਚੱਲੀ ਹੈ ਜੀ ਦੇਖ ਚੱਲੀ ਹੈ ਜੀ ਮੇਨ ਗੱਲ ਜਿਹੜੀ ਆ ਅੱਜ ਕੜੀ ਚਾਵਲ ਅੱਜ ਕੜੀ ਚਾਵਲ ਹੈ ਜੇ ਮੌਸਮ ਸਾਫ਼ ਹੋਇਆ ਫੁਲਕੇ ਚਲਾਵਾਂਗੇ ਜੇ ਮੌਸਮ ਸਾਫ਼ ਨਾ ਹੋਇਆ ਫਿਰ ਕੜੀ ਚਾਵਲ ਹੀ ਚੱਲੇਗਾ ਠੀਕ ਨਾਮ ਮਾਨਜੀ ਮੇਰਾ ਨਾਮ ਨਰਿੰਦਰ ਗਿਰੀ ਠੀਕ ਹੈ ਨਾ ਜੁਨੇ ਜੀ ਸ਼ਬਾਦ ਦੇ ਦੇਣ ਵਾਲੇ ਵਿੱਚ ਤੇ ਸਾਡੇ ਸ਼ਰਮਾ ਪਰਿਵਾਰ ਨਾਲ ਲਿੰਕ ਰੱਖਦੇ ਹਾਂ ਮੈਨੂੰ ਪਤਾ ਲੱਗਿਆ ਤੇ ਤੁਸੀਂ ਵੀ ਕਹਿੰਦੇ ਬਠਿੰਡੇ ਤੋਂ ਵੈਸੇ ਤੁਸੀਂ ਉੱਥੇ ਹੁੰਨੇ ਹੋ ਤੇ ਹੈ ਇਸ ਜਗ੍ਹਾ ਦੇੋਂ ਪਰ ਸਪੈਸ਼ਲ ਆਉਣੇ ਲੱਗੇ ਸਪੈਸ਼ਲ ਆਉਣੇ ਆ ਜੀ ਠੀਕ ਹੈ ਅਸੀਂ ਬਚਪਨ ਤੋਂ ਹੀ ਇਸ ਸੰਗਤ ਨਾਲ ਜੁੜੇ ਹੋਏ ਹਾਂ ਸਾਡੇ ਪਿੰਡ ਦਾ ਕੰਮ ਆ ਠੀਕ ਹੈ ਜੀ ਤੇ ਸੇਵਾ ਲੱਗੀ ਹੋਈ ਆ ਬੱਚੇ ਤੋਂ ਲੈ ਕੇ ਸਾਰੇ ਬਜ਼ੁਰਗ ਨੇ ਜਿਹੜੇ ਤੁਹਾਡੇ ਸਾਹਮਣੇ ਖੜੇ ਆ ਸਾਰੇ ਸੇਵਾ 'ਚ ਆਪਣਾ ਯੋਗਦਾਨ ਪਾਉਂਦੇ ਨੇ ਔਰ ਐਵੇਂ ਹੀ ਅਸੀਂ ਚਾਹੁੰਦੇ ਹਰ ਸਾਲ ਇਸ ਤਰ੍ਹਾਂ ਹੀ ਇਹ ਲੰਗਰ ਚੱਲਦਾ ਰਹੇ ਉਹ ਕੀ ਮੈਸੇਜ ਦੇਣਾ ਚਾਹੁੰਦਾ ਆ ਪਾਜੀ ਕੀ ਮਿਲ ਜੁਲ ਕੇ ਰਹੋ ਸਾਰੇ ਧਰਮਾਂ ਦਾ ਸਨਮਾਨ ਕਰੋ ਠੀਕ ਹੈ ਲੇਕਿਨ ਪ੍ਰਸਾਦ ਕਰਕੇ ਜੀ ਆਲੇ ਸਾਡੇ ਪਰਉਖੇ ਬੰਨੇ ਸੀ ਮੂੜੀਆਂ ਵਾਲੇ ਪਾਸ ਦੇਖੋ ਮੂੜੀਆਂ ਕੱਦੂ ਗਸ ਕਰੀਆਂ ਹੋਈਆਂ ਨੇ ਲੇਕਿਨ ਪ੍ਰਸ਼ਾਦ ਕਰਕੇ ਥੋੜਾ ਜਿਹਾ ਵੀ ਪਰੌਂਠੇ ਚੱਲਦੇ ਨੇ ਚੱਲਦੇ ਨੇ ਜੀ ਫਿਰ ਮੇਥੀ ਵਾਲੇ ਪਰੌਂਠੇ ਚੱਲਦੇ ਸਾਡੀ ਆਮ ਆ ਠੀਕ ਹੈ ਜੀ ਬੱਸੀ ਲਗਾਓ ਹਾਂ ਆਹ ਦੇਖੋ